ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਚਰਚਾਵਾਂ ਛਿੜੀਆਂ ਹੋਈਆਂ ਨੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ, ਉੱਥੇ ਹੀ ਉਹਨਾਂ ਵੱਲੋਂ ਕੋਰ ਕਮੇਟੀ ਦੀ ਮੀਟਿੰਗ ਸੱਦੀ ਗਈ। ਮੀਟਿੰਗ 22 ਤਰੀਕ ਨੂੰ ਦੁਪਹਿਰੇ 2 ਵਜੇ ਹੋਵੇਗੀ ਚੰਡੀਗੜ੍ਹ ਵਿਖੇ। ਢਿੱਲੋਂ ਸਾਹਿਬ।
ਆ ਡੇਰੇ ਵਾਲੇ ਮਾਮਲੇ ਦੇ ਵਿੱਚ ਪ੍ਰਦੀਪ ਕਲੇਰ ਵੱਲੋਂ ਜਾਬਤਾ ਫੌਜਦਾਰੀ ਦੀ ਧਾਰਾ 164 ਤਹਿਤ ਅਦਾਲਤ ਦੇ ਵਿੱਚ ਜਿਹੜੇ ਬਿਆਨ ਦਿੱਤੇ ਨੇ, ਹਾਲਾਂਕਿ ਡੇਰੇ ਵਾਲਿਆਂ ਨੇ ਇਹਨੂੰ ਖੰਡਨ ਕਰਤਾ, ਇਹ ਸੱਚੇ ਨਹੀਂ ਜੀ, ਝੂਠੇ ਨੇ। ਉਮੀਦਵਾਰ ਰਾਜ ਕਰਦੀ ਆਮ ਆਦਮੀ ਪਾਰਟੀ ਨੂੰ ਨਹੀਂ ਲੱਭਦੇ, ਉਹਨਾਂ ਨੂੰ ਮੰਤਰੀ ਖੜਾਉਣੇ ਪੈ ਗਏ, ਦੋ ਡੈਪੂਟੇਸ਼ਨ ਤੇ ਲੈ ਆਂਦੇ ਕਾਂਗਰਸ ਤੋਂ, ਇੱਕ ਕਲਾਕਾਰ, ਆਮ ਬੰਦਾ ਕਿੱਥੇ ਗਿਆ?
ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਚਰਚਾਵਾਂ ਛਿੜੀਆਂ ਹੋਈਆਂ ਨੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ, ਉੱਥੇ ਹੀ ਉਹਨਾਂ ਵੱਲੋਂ ਕੋਰ ਕਮੇਟੀ ਦੀ ਮੀਟਿੰਗ ਸੱਦੀ ਗਈ। ਮੀਟਿੰਗ 22 ਤਰੀਕ ਨੂੰ ਦੁਪਹਿਰੇ 2 ਵਜੇ ਹੋਵੇਗੀ ਚੰਡੀਗੜ੍ਹ ਵਿਖੇ। ਢਿੱਲੋਂ ਸਾਹਿਬ।
ਦੇਖੋ, ਜਿਹੜੇ ਆਮ ਆਦਮੀ ਪਾਰਟੀ, ਮਾਫ ਕਰਨਾ, ਆਮ ਆਦਮੀ ਪਾਰਟੀ ਦੇ ਤਾਂ ਇਹ ਰਾਘਵ ਚੱਢੇ ਦੀ ਆਪਾਂ ਗੱਲ ਕਰ ਲਈ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਆ ਡੇਰੇ ਵਾਲੇ ਮਾਮਲੇ ਦੇ ਵਿੱਚ ਪ੍ਰਦੀਪ ਕਲੇਰ ਵੱਲੋਂ ਜਾਬਤਾ ਫੌਜਦਾਰੀ ਦੀ ਧਾਰਾ 164 ਤਹਿਤ ਅਦਾਲਤ ਦੇ ਵਿੱਚ ਜਿਹੜੇ ਬਿਆਨ ਦਿੱਤੇ ਨੇ, ਹਾਲਾਂਕਿ ਡੇਰੇ ਵਾਲਿਆਂ ਨੇ ਇਹਨੂੰ ਖੰਡਨ ਕਰਤਾ, ਇਹ ਸੱਚੇ ਨਹੀਂ ਜੀ, ਝੂਠੇ ਨੇ। ਗੱਲਾਂ ਤਾਂ ਬਹੁਤ ਕਿਸਮ ਦੀਆਂ ਚੱਲ ਰਹੀਆਂ ਨੇ। ਗੱਲਾਂ ਤਾਂ ਉਸ ਰਾਮ ਰਹੀਮ ਸਿੰਘ ਬਾਰੇ ਵੀ ਚੱਲਦੀਆਂ ਨੇ ਕਿ ਉਹ ਤਾਂ ਡੁਪਲੀਕੇਟ ਹੈ, ਜੇਲ੍ਹ ਦੇ ਵਿੱਚ ਕੋਈ ਹੋਰ ਬੈਠਾ ਹੈ, ਪਤਾ ਨਹੀਂ, ਇਹ ਤਾਂ ਹਰਿਆਣੇ ਦੇ ਦੱਸ ਸਕਦੇ ਆ। ਸੋ ਅਕਾਲੀ ਦਲ ਦੀ ਸਥਿਤੀ ਵੀ ਅਜੀਬ ਬਣੀ। ਇੱਕ ਪਾਸੇ ਕਿਸਾਨ ਵਿਰੋਧੀ ਲਹਿਰ ਹੈ, ਭਾਜਪਾ ਵਿਰੋਧੀ ਲਹਿਰ ਚਲਾ ਰਹੇ ਨੇ ਕਿਸਾਨ, ਤੇ ਦੂਜੇ ਪਾਸੇ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਪਲ ਪਲ ਤੇ ਘਿਰਦੇ ਜਾ ਰਹੇ ਨੇ। ਜਾਣ ਤੇ ਜਾਣ ਕਿੱਥੇ? ਪਤਾ ਲੱਗਿਆ ਕਿ ਕੋਰ ਕਮੇਟੀ ਦੀ ਇਹਨਾਂ ਨੇ ਮੀਟਿੰਗ ਸੱਦੀ ਆ 22 ਨੂੰ 2:30 ਵਜੇ ਦੇ ਕਰੀਬ ਪਾਰਟੀ ਦਫ਼ਤਰ ਦੇ ਵਿੱਚ ਚੰਡੀਗੜ੍ਹ 'ਚ, ਕਿਉਂਕਿ ਹਾਲੇ ਤੱਕ ਸਪਸ਼ਟ ਨਹੀਂ ਹੋ ਸਕਿਆ। ਹਾਲਾਂਕਿ ਤਰਲੋਂ ਮੱਛੀ ਦੋਨੇ ਪਾਰਟੀਆਂ ਨੇ, ਇਹਨਾਂ ਨੇ ਸਮਝੌਤਾ ਕਰਨਾ ਜਾਂ ਨਹੀਂ ਕਰਨਾ। ਜੇ ਇਕੱਲਿਆਂ ਲੜਨਾ ਤਾਂ ਅਕਾਲੀ ਦਲ ਨੂੰ 13 ਦੀਆਂ 13 ਸੀਟਾਂ ਤੇ ਚੋਣ ਤਾਂ ਲੜਨੀ ਪਵੇਗੀ।
ਉਮੀਦਵਾਰ ਕਿੱਥੋਂ ਲੈ ਕੇ ਆਉਣ? ਉਮੀਦਵਾਰ ਰਾਜ ਕਰਦੀ ਆਮ ਆਦਮੀ ਪਾਰਟੀ ਨੂੰ ਨਹੀਂ ਲੱਭਦੇ, ਉਹਨਾਂ ਨੂੰ ਮੰਤਰੀ ਖੜਾਉਣੇ ਪੈ ਗਏ, ਦੋ ਡੈਪੂਟੇਸ਼ਨ ਤੇ ਲੈ ਆਂਦੇ ਕਾਂਗਰਸ ਤੋਂ, ਇੱਕ ਕਲਾਕਾਰ। ਆਮ ਬੰਦਾ ਕਿੱਥੇ ਗਿਆ? ਨਾ ਸਾਈਕਲ ਵਾਲਾ ਲੱਭਿਆ, ਨਾ ਪੈਂਚਰਾਂ ਵਾਲਾ ਲੱਭਿਆ, ਨਾ ਟੈਲੀਵਿਜ਼ਨ ਠੀਕ ਕਰਨ ਵਾਲਾ ਲੱਭਿਆ, ਨਾ ਕੋਈ ਹੋਰ ਆਮ ਲੱਭਿਆ। ਜਿਹੜੇ ਪੰਜ ਹੋਰ ਨੇ, ਉਹਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਸੋ ਅਕਾਲੀ ਦਲ ਨੇ ਜਿਹੜੀ ਮੀਟਿੰਗ ਸੱਦਣੀ ਹੈ, ਉਹਦੇ ਵਿੱਚ ਹੋ ਸਕਦਾ ਸਮਝੌਤਿਆਂ ਤੇ ਵੀ ਇਹ ਵਿਚਾਰ ਕਰਨ, ਤੇ ਜੇ ਸਮਝੌਤਾ ਨਹੀਂ ਹੁੰਦਾ, ਅਜਿਹੀ ਸੂਰਤ ਵਿੱਚ ਕਿਹੜਾ ਕਿਹੜਾ ਉਮੀਦਵਾਰ ਅੱਗੇ ਲਿਆਂਦਾ ਜਾਵੇ। ਪਰ ਆਮ ਵਿਅਕਤੀ ਨਹੀਂ, ਇਹਨਾਂ ਨੂੰ ਵੀ ਦਿੱਗਜ ਤੇ ਸਾਰਾ ਕੰਮ ਕਰਨਾ ਪਵੇਗਾ। ਜੇ ਦਿੱਗਜ ਨਹੀਂ ਮੈਦਾਨ 'ਚ ਲਿਆਉਂਦੇ ਤਾਂ ਕਾਫੀ ਅਜੀਬ ਕਿਸਮ ਦੀ ਸਥਿਤੀ ਬਣੇਗੀ। ਮੇਰਾ ਖਿਆਲ ਹੈ ਇਹਨਾਂ ਨੂੰ ਦਿੱਗਜ ਹੀ ਲਿਆਉਣੇ ਪੈਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।